ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੀ ਤਹਿਸੀਲ ਦੇ ਬਾਹਰ ਬਜਰੰਗ ਦਲ ਹਿੰਦ ਦੇ ਵੱਲੋਂ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਹੈ ਆਤੰਕੀ ਹਮਲਾ ਹੁੰਦਾ ਤੇ ਜਿਸ ਤੋਂ ਬਾਅਦ ਸਮੂਹ ਜਿਹੜਾ ਦੇਸ਼ ਹੈ ਇਸ ਟਾਈਮ ਖਫਾ ਹੁੰਦਾ ਦਿਖਾਈ ਦੇ ਰਿਹਾ। ਲਗਾਤਾਰ ਪਾਕਿਸਤਾਨ ਦੇ ਜਿਹੜੇ ਨੇ ਪੁਤਲੇ ਵੀ ਫੂਕੇ ਜਾ ਰਹੇ ਨੇ। ਲਗਾਤਾਰ ਜਿਹੜੇ ਅੱਜ ਪੁਤਲੇ ਸਮਾਣਾ ਦੇ ਵਿੱਚ ਫੂਕਦੇ ਵੀ ਨਜ਼ਰ ਆਏ ਤੇ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸਮਾਣਾ ਦੇ ਸ਼ੀਤਲਾ ਮਾਤਾ ਦੇ ਮੰਦਿਰ ਦੇ ਬਾਹਰ ਇਹ ਜਿਹੜੀ ਹੈ ਅੱਜ ਪੁਤਲਾ ਫੂਕਣ ਦਾ ਜਿਹੜਾ ਮੁਜ਼ਾਹਰਾ ਸਾਹਮਣੇ ਦੇਖਣ ਨੂੰ ਮਿਲਿਆ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ। ਹਾਂਜੀ ਭਵਿਆ ਜੀ, ਕੀ ਕਹੋਗੇ ਜਿਹੜਾ ਤੁਸੀਂ ਅੱਜ ਪੁਤਲਾ ਫੂਕ ਰਹੇ ਹੋ?
ਦੇਖੋ ਜੀ, ਪਹਿਲਗਾਮ 'ਚ ਜੰਮੂ ਕਸ਼ਮੀਰ 'ਚ ਜਿਹੜੀ ਘਟਨਾ ਹੋਈ ਹੈ, ਅੱਤਵਾਦੀ ਘਟਨਾ ਦੇ ਨਾਲ ਆ ਹਿੰਦੂ ਸਮਾਜ ਨੂੰ ਇੱਕ ਡਰਾਉਣ ਦਾ ਪ੍ਰਯਾਸ ਕੀਤਾ ਗਿਆ ਹੈ। ਉਹਨਾਂ ਤੋਂ ਧਰਮ ਪੁੱਛਿਆ ਗਿਆ, ਉਹ ਤੋਂ ਬਾਅਦ ਉਹਨਾਂ ਦੀ ਹੱਤਿਆ ਕੀਤੀ ਗਈ ਹੈ। ਆ ਮਤਲਬ ਚੁਣ ਚੁਣ ਕੇ ਹਿੰਦੂਆਂ ਨੂੰ ਟਾਰਗੇਟ ਕਿਲਿੰਗ ਕੀਤੀ ਜਾ ਰਹੀ ਹੈ। ਇਹਦੇ ਵਿਰੋਧ 'ਚ ਅਸੀਂ ਅੱਜ ਰੋਸ ਮਾਰਚ ਪ੍ਰਦਰਸ਼ਨ ਕਰ ਰਹੇ ਹਾਂ ਸਮਾਣਾ ਦੇ ਵਿੱਚ, ਤੇ ਬਹੁਤ ਸਾਰੇ ਸਾਥੀ ਜਿਹੜੇ ਬਜਰੰਗ ਦਲ ਹਿੰਦ ਦੇ ਨੇ, ਸਾਰਿਆਂ 'ਚ, ਪੂਰੇ ਸਮਾਜ 'ਚ, ਹਿੰਦੂ ਸਮਾਜ ਹੋਏ ਚਾਹੇ ਸਿੱਖ ਸਮਾਜ ਹੋਏ, ਸਾਰਿਆਂ 'ਚ ਇਹਦੇ ਲਈ ਰੋਸ਼ ਹੈ ਕਿ ਜੋ ਘਟਨਾ ਹੋਈ ਹੈ ਬਹੁਤ ਹੀ ਗਲਤ ਹੋਈ ਹੈ ਔਰ ਅਸੀਂ ਇਹਦਾ ਨਿੰਦਾ ਕਰਦੇ ਹਾਂ ਔਰ ਰਾਸ਼ਟਰਪਤੀ ਜੀ ਨੂੰ ਵੀ ਲੈਟਰ ਲਿਖ ਚੁੱਕੇ ਹਾਂ, ਗ੍ਰਹਿ ਮੰਤਰਾਲੇ ਨੂੰ ਵੀ ਲਿਖ ਚੁੱਕੇ ਹਾਂ ਤੇ ਪੰਜਾਬ ਦੇ ਔਰ ਪੂਰੇ ਭਾਰਤ 'ਚ ਬਜਰੰਗ ਦਲ ਹਿੰਦ ਵਰਕ ਕਰ ਰਿਹਾ ਹੈ ਆਪਣੇ ਆਪਣੇ ਲੈਵਲ ਤੇ। ਹਰੇਕ ਜ਼ਿਲ੍ਹੇ 'ਚ ਰੋਸ ਪ੍ਰਦਰਸ਼ਨ ਇਸ ਤਰ੍ਹਾਂ ਹੀ ਹੋਊਗਾ ਔਰ ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ ਦੇ ਨਾਰੇ ਲੱਗਦੇ ਰਹੋਗੇ।
ਪੰਜਾਬ ਸਰਕਾਰ ਤੇ ਕੀ ਕਹੋਗੇ, ਲਗਾਤਾਰ ਸਾਇਲੈਂਟ ਦਿਖਾਈ ਦੇ ਰਹੀ ਹੈ?
ਦੇਖੋ ਜੀ, ਪੰਜਾਬ ਸਰਕਾਰ ਤੇ ਲਾਸਟ ਟਾਈਮ ਵੀ ਕਿਹਾ ਸੀਗਾ, ਵ- ਵੋਟਾਂ ਜਿਹੜੀ ਹੈ ਸਾਂਝੀਆਂ ਪਾਈਆਂ ਨੇ, ਹਿੰਦੂਆਂ ਨੇ ਵੀ ਉਹਨੀਆਂ ਵੋਟਾਂ ਪਾਈਆਂ ਨੇ, ਸਾਰੇ ਧਰਮਾਂ ਨੇ ਪਾਈਆਂ ਨੇ, ਲੇਕਿਨ ਜਦ ਸਾਡੇ ਧਰਮ ਤੇ ਕੋਈ ਗੱਲ ਆਉਂਦੀ ਹੈ ਤਾਂ ਕੋਈ ਬਹੁਤ ਸਾਰੇ ਇਹੋ ਜਿਹੇ ਸੰਗਠਨ ਨੇ ਜਿਹੜੀ ਚੁੱਪੀ ਸਾਧ ਲੈਂਦੇ ਨੇ। ਅਗਰ ਉਹ ਹੁਣ ਵੀ ਨਹੀਂ ਬੋਲਦੇ ਤੇ ਕੱਲ ਨੂੰ ਉਹ ਹਿੰਦੂਆਂ ਦੀ ਵੋਟ ਲਈ ਨਾ ਆਉਣ, ਨਾ ਹਿੰਦੂ ਉਹਨਾਂ ਨੂੰ ਵੋਟ ਪਾਊਗਾ, ਕਿਉਂਕਿ ਜਿਹੜਾ ਹਿੰਦੂ ਸਮਾਜ ਦੇ ਦੁੱਖ 'ਚ ਨਹੀਂ ਉਹਦੇ ਨਾਲ ਖੜ ਸਕਦਾ, ਹਿੰਦੂ ਸਮਾਜ ਨੂੰ ਵੋਟਾਂ ਲਈ ਇਸਤੇਮਾਲ ਕਰਦਾ, ਉਹ ਅਸੀਂ ਕਦੀ ਹੋਣ ਨਹੀਂ ਦੇਣਾ ਔਰ ਇਹੋ ਜਿਹੇ ਦੇਸ਼ ਵਿਰੋਧੀਆਂ ਦਾ ਅਸੀਂ ਹਮੇਸ਼ਾ ਧਰਾਤਲ ਤੇ ਉਤਰ ਕੇ ਵਿਰੋਧ ਕਰਦੇ ਰਹਾਂਗੇ।
ਸਰ, ਜੋ ਪਰਸੋਂ ਪਹਿਲਗਾਮ ਦੇ ਵਿੱਚ ਸ਼ਰੇਆਮ ਜਿਹੜਾ ਹੈਗਾ ਹਿੰਦੂ ਕਤਲੇਆਮ ਹੋਇਆ, ਉਹ ਬਹੁਤ ਹੀ ਨਿੰਦਣਯੋਗ ਹੈ। ਦੇਖੋ, ਜੋ ਹੋਇਆ, ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਪੁੱਛ ਪੁੱਛ ਕੇ ਮਾਰਿਆ ਗਿਆ ਜੀ।
ਬਹੁਤ ਹੀ ਗਲਤ ਘਟਨਾ ਹੋਈ ਹੈ, ਹਿੰਦੂਆਂ ਨੂੰ ਟਾਰਗੇਟ ਕਰਕੇ ਕਿਲਿੰਗ ਕੀਤੀ ਜਾ ਰਹੀ ਹੈ।
ਇਹ ਸਾਰੀ ਪਾਕਿਸਤਾਨ ਦੀ ਟੈਰਰਿਸਟ ਦੀ ਸੋਚੀ ਸਮਝੀ ਇੱਕ ਚਾਲ ਹੈ, ਜੋ ਕਿ ਹਿੰਦੂ ਨੂੰ ਡਰਾਉਣ ਵਾਸਤੇ ਇਹ ਜੋ ਸਾਜ਼ਿਸ਼ ਰਚੀ ਗਈ ਹੈ, ਪਰ ਹਿੰਦੂ ਡਰਨ ਵਾਲਾ ਨਹੀਂ ਹੈ।
ਇਹਦਾ ਅਸੀਂ ਵਿਰੋਧ ਕਰਦੇ ਹਾਂ ਔਰ ਹਮੇਸ਼ਾ ਕਰਦੇ ਰਵਾਂਗੇ। ਆ ਹਿੰਦੂ ਸਮਾਜ ਨੂੰ ਡਰਾਉਣ ਦਾ ਪ੍ਰਯਾਸ ਹੈ ਔਰ ਅਸੀਂ ਕਦੀ ਕਾਮਯਾਬ ਨਹੀਂ ਹੋਣ ਦੇਵਾਂਗੇ। ਬਜਰੰਗ ਦਲ ਹਿੰਦ ਭਾਰਤ ਦੇ ਹਰੇਕ ਰਾਜ 'ਚ ਇਹਦਾ ਵਿਰੋਧ ਪ੍ਰਦਰਸ਼ਨ ਕਰੂਗਾ, ਨਾਲੇ ਆਤੰਕਵਾਦ ਦਾ ਪੁਤਲਾ ਫੂਕ।
ਔਰ ਮੈਂ ਇਹ ਕਹੂੰਗਾ ਕਿ ਪੂਰਾ ਹਿੰਦੁਸਤਾਨ ਸਾਡੇ ਨਾਲ ਹੈ। ਹਿੰਦੁਸਤਾਨ, ਪ੍ਰਧਾਨ ਮੰਤਰੀ ਜੀ ਮੋਦੀ ਜੀ ਇਸ ਚੀਜ਼ ਦਾ ਪਹਿਲਾਂ ਬਦਲਾ ਲੈ ਚੁੱਕੇ ਨੇ ਔਰ ਅਸੀਂ ਫੇਰ ਮੰਗ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਿ ਇਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ।
ਅਸੀਂ ਮੰਗ ਆਹੀ ਕਰਦੇ ਹਾਂ, ਪਹਿਲਾਂ ਤਾਂ ਜਿਹੜੇ ਆਤੰਕਵਾਦੀ ਸੰਗਠਨਾਂ ਨੇ ਇਹਨਾਂ ਦੀ ਜ਼ਿੰਮੇਵਾਰੀ ਲਿੱਤੀ ਹੈ, ਉਹਨਾਂ ਦਾ ਖੂਨ ਸਫਾਇਆ ਹੋਣਾ ਚਾਹੀਦਾ ਹੈ। ਦੂਸਰਾ, ਜਿਹੜੇ ਪੀੜਿਤ ਪਰਿਵਾਰ ਨੇ, ਅੱਤਵਾਦ ਪੀੜਿਤ ਹੋਏ ਨੇ, ਉਹ ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਹੈ, ਉਹਨਾਂ ਦਾ ਜ਼ਖਮ ਤਾਂ ਨਹੀਂ ਭਰਿਆ ਜਾ ਸਕਦਾ, ਲੇਕਿਨ ਇੱਕ ਸਹਾਨੁਭੂਤੀ ਦੇ ਰੂਪ 'ਚ ਉਹਨਾਂ ਨੂੰ ਦੇਣਾ ਪਊਗਾ।
ਪਾਕਿਸਤਾਨ ਕਦੇ ਨਾ ਸੋਚੇ ਕਿ ਸਾਡੇ 'ਚ ਕੋਈ ਕਮਜ਼ੋਰੀ ਹੈ ਜਾਂ ਅਸੀਂ ਡਰਦੇ ਹਾਂ ਜਾਂ ਅਸੀਂ ਉਹਨਾਂ ਤੋਂ ਕੋਈ ਕਮਜ਼ੋਰ ਹਾਂ। ਸਾਡਾ ਇੱਕ ਫੌਜੀ ਉਹਨਾਂ ਦੇ ਸੌ ਸੌ ਫੌਜੀ ਨਾਲ ਟੱਕਰ ਲੈ ਸਕਦਾ ਹੈ। ਇਹ ਤਾਂ ਨਿਪੁੰਸਕਤਾ ਹੈ, ਇੱਕ ਨਿਪੁੰਸਕਤਾ ਵਾਲੀ ਗੱਲ ਹੈ ਵੀ ਉਹ ਹਥਿਆਰਬੰਦ ਹੋ ਕੇ ਇੱਕ ਨਿਹੱਥਿਆਂ ਨੂੰ ਆ ਕੇ ਉਹ ਸਿਰਫ ਇੱਕ ਘੁੰਮਣ ਗਏ ਨੌਜਵਾਨਾਂ ਨੂੰ ਉਹਨਾਂ ਨੇ ਮਾਰਿਆ, ਲੇਡੀਜ਼ ਨੂੰ ਮਾਰਿਆ।
ਪੱਪੀ, ਜਿਹੜੀ ਕੱਲ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਜਿਹੜੇ ਫੈਸਲੇ ਲਿੱਤੇ ਗਏ ਨੇ, ਕੀ ਉਹਨਾਂ ਨਾਲ ਤੁਸੀਂ ਸੰਤੁਸ਼ਟ ਹੋ? ਦੇਖੋ ਜੀ, ਕੇਂਦਰ ਸਰਕਾਰ ਆਪਣੇ ਵੱਲੋਂ ਬਹੁਤ ਵਧੀਆ ਪ੍ਰਯਾਸ ਕਰ ਰਹੀ ਹੈ, ਹਿੰਦੂਆਂ ਦੀ ਗੱਲ ਕਰਦੀ ਆਈ ਹੈ, ਲੇਕਿਨ ਹਿੰਦੂ ਸਮਾਜ ਹੀ ਕਿਉਂ ਹਰ ਵਾਰ ਹਰ ਵਾਰ ਟਾਰਗੇਟ ਕਰੇ?
ਅਗਰ ਉਹਨਾਂ 'ਚ ਦਮ ਹੈ ਤਾਂ ਉਹ ਸ਼ਰੇਆਮ ਟਾਈਮ ਬੰਨ ਲੈਣ। ਸਾਡਾ ਕੱਲਾ ਪੰਜਾਬ ਪੂਰੇ ਪਾਕਿਸਤਾਨ ਵਾਸਤੇ ਬਹੁਤ ਹੈ।
ਪੂਰੇ ਪੰਜਾਬ ਵਰਗੇ ਪੂਰੇ ਇੰਡੀਆ 'ਚ ਇਹੋ ਜਿਹਾ ਸਮੇਂ ਆ ਗਿਆ ਹੈ ਕਿ ਆਪਣੇ ਹੀ ਭਾਰਤ ਦੇਸ਼ 'ਚ ਹਿੰਦੂਆਂ ਨੂੰ ਚੁਣ ਕੇ ਮਾਰਿਆ ਜਾ ਰਿਹਾ, ਕਦ ਤੱਕ ਚੱਲੂਗਾ?
ਅਸੀਂ ਪੂਰੇ ਪਾਕਿਸਤਾਨ ਨੂੰ, ਉਹਨਾਂ ਦੇ ਆਕਾਵਾਂ ਨੂੰ, ਈਵਨ ਕਿ ਜੰਮੂ ਕਸ਼ਮੀਰ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਤੁਹਾਡੇ ਮਾਧਿਅਮ ਰਾਹੀਂ, ਉਹਨਾਂ ਦੇ ਵਿੱਚ ਕੋਈ ਵਹਿਮ ਹੈ ਤਾਂ ਉਹ ਵਹਿਮ ਕੱਢ ਸਕਦੇ ਨੇ।
ਅਸੀਂ ਆਹ ਹੋਣ ਨਹੀਂ ਦੇਵਾਂਗੇ।
ਅਸੀਂ ਪੰਜਾਬੀ, ਅਸੀਂ ਸਾਰਾ ਹਿੰਦੁਸਤਾਨ, ਅਸੀਂ ਹਿੰਦੂ, ਅਸੀਂ ਉਹਨਾਂ ਨਾਲ ਲੋਹਾ ਲੈਣ ਲਈ ਤਿਆਰ ਆ। ਜਦੋਂ ਮਰਜ਼ੀ ਉਹ ਆਪਦਾ ਭੁਲੇਖਾ ਕੱਢ ਸਕਦੇ ਨੇ। ਔਰ ਅਸੀਂ ਇਸ ਚੀਜ਼ ਦਾ ਬਹੁਤ ਵਿਰੋਧ ਕਰਦੇ ਹਾਂ, ਪ੍ਰੋਟੈਸਟ ਕਰਦੇ ਹਾਂ। ਅੱਜ ਜਿਹੜਾ ਹੈਗਾ ਬਜਰੰਗ ਦਲ ਹਿੰਦ ਇਸ ਚੀਜ਼ ਦੇ ਉੱਤੇ ਪੁਤਲਾ ਫੂਕ ਰਹੇ ਹਾਂ, ਨਾਰੇ ਲਾ ਰਹੇ ਹਾਂ ਔਰ ਇਸ ਤਰ੍ਹਾਂ ਪ੍ਰੋਗਰਾਮ ਚੱਲਦੇ ਰਹਿਣਗੇ। ਜਿਸ ਤਰ੍ਹਾਂ ਕਿ ਕੱਲ ਵੀ ਭਾਰਤੀ ਜਨਤਾ ਪਾਰਟੀ ਦੀ ਪੂਰੀ ਟੀਮ ਸਮਾਣਾ ਦੇ ਵਿੱਚ ਪੂਰਾ ਪੁਤਲੇ ਫੂਕੇ ਗਏ ਨੇ, ਪੂਰਾ ਨਾਰਾ ਲਾਇਆ ਗਿਆ, ਪ੍ਰੋਟੈਸਟ ਕੀਤਾ ਗਿਆ ਔਰ ਇਹ ਹਮੇਸ਼ਾ ਜਿਹੜਾ ਹੈਗਾ ਪ੍ਰੋਗਰਾਮ ਅੱਗੇ ਚੱਲਦੇ ਰਹਿਣਗੇ। ਔਰ ਪ੍ਰਧਾਨ ਮੰਤਰੀ ਜੋ ਉਹਨਾਂ ਨੇ ਭਾਜੀ ਪਾਈ ਹੈ, ਉਹ ਇੱਕੀ ਦੀਆਂ ਇਕੱਤੀ ਹੁਣ ਮੋੜਨ ਦਾ ਟਾਈਮ ਨਹੀਂ ਰਿਹਾ, ਉਹ ਸਾਨੂੰ ਇੱਕੀ ਦੀਆਂ ਇੱਕ ਸੌ ਇੱਕ ਮੋੜਨੀਆਂ ਪੈਣਗੀਆਂ। ਉਹਨਾਂ ਦੀਆਂ ਸਾਡੀਆਂ ਸਤਾਈ ਅਠਾਈ ਮੌਤਾਂ ਦੀਆਂ ਬਦਲੇ ਅਗਰ ਸਤਾਈ ਅਠਾਈ ਸੌ ਬੰਦਾ ਉਹਨਾਂ ਦਾ ਨਹੀਂ ਅਸੀਂ ਮਾਰਦੇ ਤਾਂ ਇਹ ਸਾਡਾ ਹੈਗਾ ਜਿਹੜਾ ਸਾਡੀ ਕਮਜ਼ੋਰੀ ਸਮਝੀ ਜਾਏਗੀ। ਅਸੀਂ ਉਹਨਾਂ ਨੂੰ ਇਹ ਬਦਲਾ ਲੈਣ ਲਈ ਬਕਾਇਦਾ ਅਸੀਂ ਕਹਿੰਦੇ ਆ ਕਿ ਅਗਰ ਕਿਸੇ ਫਰੰਟ ਤੇ ਸਾਡੀ ਲੋੜ ਹੈ, ਬਜਰੰਗ ਦਲ ਹਿੰਦ ਦੀ ਲੋੜ ਹੈ, ਭਾਰਤੀ ਜਨਤਾ ਪਾਰਟੀ ਦੀ ਲੋੜ ਹੈ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਅਸੀਂ ਹਮੇਸ਼ਾ ਲੜਨ ਲਈ, ਮਰਨ ਲਈ ਤਿਆਰ ਰਹੇ ਹਾਂ ਔਰ ਹਮੇਸ਼ਾ ਤਿਆਰ ਰਹਾਂਗੇ।